ਇੱਕ ਐਸਾ ਸਮਾਂ ਵੀ ਆਇਆ ਸੀ, ਰਾਤ ਦੇ ਬਾਰਾਂ ਵਜੇ ਨੇ Khalsa ਜੀ, ਪੰਜ Singh ਰਹਿ ਗਏ ਨੇ ਗੜ੍ਹੀ ਦੇ ਅੰਦਰ। ਗੁਰਮੁਖ ਪਿਆਰੇ ਭਾਈ ਦਇਆ Singh, ਭਾਈ ਧਰਮ Singh, ਭਾਈ ਮਾਨ ਸਿੰਘ, ਭਾਈ ਸੰਗਤ Singh, ਭਾਈ Sant Singh. ਕਾਲੀ ਬੋਲੀ ਹਨੇਰੀ ਰਾਤ, ਇੱਥੇ ਕਲਗੀਧਰ ਪਾਤਸ਼ਾਹ ਜੰਗ ਦੇ ਮੈਦਾਨ ਵਿੱਚ ਜਾਣ ਦੀ ਤਿਆਰੀ ਕਰ ਰਹੇ ਨੇ। ਧਿਆਨ ਦੀ ਜੰਗ ਦਾ ਮੈਦਾਨ ਵਿੱਚ ਜੂਝਣ ਦੀ ਤਿਆਰੀ ਕਰ ਰਹੇ ਨੇ। ਭਾਈ Sahib ਭਾਈ ਦਇਆ Singh ਹੋਰਾਂ ਨੇ ਇਹਨਾਂ ਨਾਲ ਦੇ ਸਾਥੀਆਂ ਨੂੰ ਨਾਲ ਲੈ ਕੇ ਗਲ 'ਚ ਪੱਲੂ ਪਾ ਕੇ ਬੇਨਤੀ ਕੀਤੀ, ਗਰੀਬ ਨਵਾਜ ਹਜ਼ੂਰ ਕਿੱਧਰ ਜਾਣ ਦੀ ਤਿਆਰੀ ਕਰ ਰਹੇ ਨੇ? ਕਲਗੀਧਰ ਪਾਤਸ਼ਾਹ ਲੱਗੇ ਕਹਿਣ, ਦਇਆ ਸਿਆਂ, ਜਦੋਂ ਅਸੀਂ ਆਪਣੇ ਪਿਤਾ ਪਰਮੇਸ਼ਰ waheguru ਪਾਸੋਂ ਵਰ ਲੈ ਕੇ ਨਾ ਇਸ ਮਾਤ ਲੋਕ ਦੀ ਧਰਤੀ ਤੇ ਆਏ ਸਾਂ, ਆਖਿਆ ਦਇਆ Singh, ਜਦੋਂ waheguru ਪਰਮੇਸ਼ਰ ਪਾਸੋਂ ਹੁਕਮ ਲੈ ਕੇ ਨਾ ਇਸ ਮਾਤ ਲੋਕ ਦੀ ਧਰਤੀ ਉੱਤੇ ਆਏ ਸਾਂ, ਅਸੀਂ ਇੱਕ ਵਰ ਲੈ ਕੇ ਆਏ ਸਾਂ ਆਪਣੇ ਪਿਤਾ ਪਰਮੇਸ਼ਰ ਪਾਸੋਂ। ਦੇਹ ਸ਼ਿਵਾ ਪਰਮ ਹੈ ਇਹ ਸ਼ੁਭ ਕਰਮਨ ਤੇ darbar ਕੋ ਜਬ ਜਾਏ ਲਰੋ, ਉਸ ਤੇ ਕਰੀ ਆਪਣੀ ਜੀਤ ਕਰੋ। ਦਇਆ Singh ਇੱਕ ਵਰ ਲੈ ਕੇ ਆਏ ਸੀ ਆਪਣੇ ਪਿਤਾ ਪਰਮੇਸ਼ਰ ਪਾਸੋਂ ਕਿ ਜਦੋਂ ਕਦੇ ਮੇਰੀ ਜ਼ਿੰਦਗੀ ਦਾ ਅੰਤਮ ਸਮਾਂ ਆਵੇ, ਮੈਂ ਜੰਗ ਦੇ ਮੈਦਾਨ 'ਚ ਜੂਝ ਕੇ ਮਰਾਂ, ਜੂਝ ਕੇ। Singh ਗੁਰਦੇਵ ਤਾਂ ਕਹਿੰਦੇ ਨੇ ਕਿ ਜਦੋਂ ਅੰਤਮ ਸਮਾਂ ਆਵੇ ਮੈਂ ਜੰਗ ਦੇ ਮੈਦਾਨ 'ਚ ਜੂਝ ਕੇ ਮਰਾਂ। ਉਹ Singh Guru Granth Sahib ਦੇ ਚਰਨਾਂ 'ਚ ਅਰਦਾਸ ਕਰੋ ਏ ਗਰੀਬ ਨਵਾਜ, ਅਸੀਂ ਧਰਮ ਵਾਸਤੇ, ਅਸੀਂ ਦੇਸ਼ ਵਾਸਤੇ ਜੂਝ ਕੇ ਕੀ ਮਰਨਾ, ਸਾਡੇ ਤੇ ਇੰਨੀ ਕੀ ਕਿਰਪਾ ਕਰਦੇ ਹੋ, ਜਦੋਂ ਸਾਡੀ ਜ਼ਿੰਦਗੀ ਦਾ ਅੰਤਮ ਸਮਾਂ ਆਵੇ ਅਸੀਂ ਘੱਟੋ ਘੱਟ ਨਗੁਰੇ ਤਾਂ ਨਾ ਮਰੀਏ, ਅੰਮ੍ਰਿਤ ਛਕ ਕੇ ਮਰੀਏ। ਪਾਤਸ਼ਾਹ ਲੱਗੇ ਕਹਿੰਦਾ Singh ਵਰ ਲੈ ਕੇ ਆਏ ਸਾਂ, ਜਦੋਂ ਆਖਰੀ ਵਕਤ ਮੇਰਾ ਆਵੇ ਮੈਂ ਜੰਗ ਵਿੱਚ ਜੂਝ ਕੇ ਮਰਾਂ, ਆਖਰੀ ਵਕਤ ਮੇਰਾ ਜੰਗ ਵਿੱਚ ਜੂਝ ਕੇ ਮਰਾਂ, ਜਦੋਂ ਆਖਰੀ ਵਕਤ
ਆਇਆ ਵੇ ਮੈਂ ਜੰਗ ਵਿੱਚ, ਓ ਜਦੋਂ ਆਖਰੀ ਉਹ ਜੰਗ ਵਿੱਚ ਜੂਝ ਕੇ ਮਰਾਂ, ਜੰਗ ਵਿੱਚ ਜੂਝ ਕੇ ਮਰਾਂ।
ਜਦੋਂ ਆਖਰੀ ਵਕਤ ਮੇਰਾ, ਵਕਤ ਮੇਰਾ ਆਵੇ, ਜੰਗ ਵਿੱਚ ਜੂਝ ਕੇ ਮਰਾਂ, ਆਖਰੀ ਵਕਤ ਮੇਰਾ, ਮੈਂ ਜੰਗ ਵਿੱਚ ਜੂਝ ਕੇ ਮਰਾਂ।
ਆਖਰੀ ਵਕਤ ਮੇਰਾ ਆ, ਉਹ ਜੰਗ ਵਿੱਚ ਜੂਝ ਕੇ ਮਰਾਂ, ਉਹ ਜਦੋਂ ਆਖਰੀ ਵਕਤ ਮੇਰਾ, ਉਹ ਜੰਗ ਵਿੱਚ ਜੂਝ ਕੇ ਮਰਾਂ। ਉਹ ਜੰਗ ਵਿੱਚ ਜੂਝ ਕੇ ਮਰਾਂ।
ਔਰ Sikh ਹੀ ਹੋ ਆਪਣੇ ਹੀ ਮਨ ਕੋ ਇਹ ਲਾਲਚ ਹੋ ਗੁਣ ਤਾਂ ਉਚਰੋ। ਆਖਿਆ ਦਇਆ Singh, ਜਬ ਆਪ ਕੀ ਔਦ ਨਿਦਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੋ। ਇਹੋ ਜਿਹੇ Sikh ਸਨ। ਗੁਰੂ ਪਿਆਰੇ ਭਾਈ ਦਇਆ Singh ਲੱਗੇ ਕਹਿਣ, ਕਲਗੀਆਂ ਵਾਲਿਆ, ਗੋਬਿੰਦ Singh ਆਪਣੀ ਮਰਜ਼ੀ ਨਾਲ ਜੰਗ ਦੇ ਮੈਦਾਨ 'ਚ ਨਹੀਂ ਜਾ ਸਕਦਾ। ਇੱਕ ਦਿਨ ਆਪਨੇ ਅੰਮ੍ਰਿਤ ਛਕਾਉਣ ਸਮੇਂ ਬਚਨ ਕੀਤੇ ਸਨ, ਦਇਆ Singh, ਅੱਜ ਤੋਂ ਤੁਹਾਨੂੰ ਪੰਜਾਂ ਪਿਆਰਿਆਂ ਨੂੰ ਮੈਂ Khalsa ਪੰਥ ਦਾ ਖਿਤਾਬ ਬਖਸ਼ਦਾ। ਅੱਜ ਤੋਂ ਜੋ ਤੁਸੀਂ ਪੰਜੇ ਕਰਿਆ ਕਰੋਗੇ ਮੈਨੂੰ ਮਨਜ਼ੂਰ ਹੋਵੇਗਾ। ਗੁਰਮੁਖ ਪਿਆਰੇ ਭਾਈ ਦਇਆ Singh ਲੱਗੇ ਕਹਿਣ, ਗਰੀਬ ਨਵਾਜ, ਅੱਜ Khalsa ਪੰਥ ਇਸ ਗੱਲ ਦੀ ਡਿਮਾਂਡ ਕਰਦਾ, ਮੰਗ ਕਰਦਾ ਹੈ ਕਿ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚਲੇ ਜਾਓ। ਅਸੀਂ ਜੇ ਸ਼ਹੀਦ ਹੋ ਗਏ ਕੋਈ ਫਰਕ ਨਹੀਂ ਪੈਣਾ, ਆਪ ਜੇ ਸਰੀਰ ਕਰਕੇ ਬਚੇ ਰਹੇ, ਸਾਡੇ ਵਰਗੇ ਸੈਂਕੜੇ ਲੱਖਾਂ ਹਜ਼ਾਰਾਂ Singh ਤਿਆਰ ਬਰ ਤਿਆਰ ਕਰ ਲਓਗੇ। ਇੱਥੇ Guru Sahib ਜੰਗ ਦੇ ਮੈਦਾਨ 'ਚ ਜੂਝਣਾ ਚਾਹੁੰਦੇ ਸਨ, ਪਰ ਆਪਣੇ ਹੱਥੀਂ ਸਾਜੇ Khalsa ਪੰਥ ਦਾ ਹੁਕਮ ਵੀ ਤੇ ਨਹੀਂ ਸੀ ਮੋੜ ਸਕਦੇ। Sikh ਇਤਿਹਾਸ ਦੇ ਖੂਨੀ ਪੱਤਰਿਆਂ ਨੂੰ ਪੜ੍ਹ ਕੇ ਵੇਖੀਏ, ਇਤਿਹਾਸ ਦੱਸਦਾ ਕਿ ਭਾਈ ਸੰਗਤ Singh ਦਾ ਸਰੂਪ, ਕੱਦ ਕਾਠ, ਚਿਹਰਾ ਮੋਹਰਾ ਇਹ ਕਲਗੀਧਰ ਪਾਤਸ਼ਾਹ ਜੀ ਦੇ ਸਰੂਪ ਨਾਲ ਮਿਲਦਾ ਜੁਲਦਾ ਸੀ। ਅੱਜ ਤਖਤਾਂ ਤਾਜਾਂ ਦੇ ਮਾਲਕ ਨੇ, ਅੱਜ ਫੌਜਾਂ ਦੇ ਜਰਨੈਲ ਸਤਿਗੁਰੂ Guru ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਜੰਗੀ ਸ਼ਸਤਰ ਬਸਤਰ ਉਤਾਰ ਕੇ ਭਾਈ Sahib ਭਾਈ ਸੰਗਤ Singh ਹੋਰਾਂ ਦੇ ਪਨਾਉਣੇ ਕੀਤੇ। ਆਪਣੇ ਸੀਸ ਤੋਂ ਕਲਗੀ ਉਤਾਰ ਕੇ ਭਾਈ Sahib ਭਾਈ ਸੰਗਤ Singh ਹੋਰਾਂ ਦੇ ਸੀਸ ਤੇ ਟਿਕਾਤੀ। ਕਲਗੀਧਰ ਪਾਤਸ਼ਾਹ ਨਾਲੇ ਭਾਈ ਸੰਗਤ Singh ਹੋਰਾਂ ਦੀ ਪਰਿਕਰਮਾ ਕਰੀ ਜਾਂਦੇ ਨੇ ਤੇ ਨਾਲੇ ਵੇਖ ਵੇਖ ਕੇ ਖੁਸ਼ ਹੋਈ ਜਾਂਦੇ ਨੇ। ਭਾਈ ਦਇਆ Singh ਪੁੱਛਦਾ ਸੀ, ਗਰੀਬ ਨਵਾਜ ਬੜੇ ਖੁਸ਼ ਨਜ਼ਰ ਆ ਰਹੇ ਹੋ। ਗੁਰਦੇਵ ਲੱਗੇ ਕਿ ਦਇਆ Singh ਖੁਸ਼ ਨਾ ਹੋਵਾਂ? ਆਖਿਆ ਦਇਆ Singh ਜਿਵੇਂ ਕੋਈ ਮਾਂ ਆਪਣੇ ਨੰਨੇ ਮੁੰਨੇ ਬੱਚੇ ਦਾ ਇਸ਼ਨਾਨ ਕਰਾਉਂਦੀ, ਖੂਬਸੂਰਤ ਕੱਪੜੇ ਪਹਿਨਾਉਂਦੀ, ਹਾਰ ਸ਼ਿੰਗਾਰ ਲਾਉਂਦੀ, ਫਿਰ ਆਪਣੇ ਬੱਚੇ ਵੱਲ ਵੇਖ ਵੇਖ ਕੇ ਖੁਸ਼ ਹੁੰਦੀ। ਉਹ ਦਇਆ ਸਿਆਂ ਮੈਂ ਖੁਸ਼ ਨਾ ਹੋਵਾਂ, ਮੈਂ ਸੰਗਤ Singh ਵੱਲ ਵੇਖ ਵੱਲ ਵੇਖ ਕੇ ਖੁਸ਼ ਇਸ ਕਰਕੇ ਹੋ ਰਿਹਾ, ਓਏ ਅੱਜ Guru ਗੋਬਿੰਦ Singh ਤੇ Guru ਗੋਬਿੰਦ Singh ਦੇ Sikh 'ਚ ਕੋਈ ਫਰਕ ਹੀ ਨਹੀਂ ਰਿਹਾ। ਉਹ ਦਇਆ ਸਿਆਂ ਮੈਂ ਖੁਸ਼ ਹੋ ਰਿਹਾ, ਮੇਰਾ ਹੀ Khalsa ਮੇਰਾ ਹੀ ਰੂਪ ਹੋ ਗਿਆ, ਮੇਰਾ ਹੀ Khalsa ਮੇਰਾ ਹੀ ਰੂਪ ਹੋ ਗਿਆ, ਮੇਰਾ ਹੀ Khalsa ਮੇਰਾ ਹੀ ਰੂਪ ਹੋ ਗਿਆ, ਮੇਰਾ ਹੀ Khalsa ਮੇਰਾ ਹੀ ਰੂਪ ਹੋ ਗਿਆ। Khalsa ਮੇਰਾ ਰੂਪ ਖਾਸ, Khalsa ਹੂੰ ਮੈਂ ਕਰੂੰ ਬਾਤ। ਇਤਿਹਾਸ ਦੱਸਦਾ ਸੱਜਣੋ, ਲੱਗਾ ਨਾ ਹਜ਼ੂਰ ਚਮਕੌਰ ਦੀ ਗੜ੍ਹੀ ਨੂੰ ਛੱਡਣ। ਸਿੰਘਾ ਜਿਹੜੇ ਕੇਸਾਂ ਦੀ ਕਦਰ ਨਹੀਂ ਕਰਦੇ, ਉਹ ਤੁਹਾਡਾ ਬਾਪੂ ਇਹਨਾਂ ਕੇਸਾਂ ਦਾ ਕਿੰਨਾ ਸਤਿਕਾਰ ਕਰਦਾ ਸੀ। ਚਮਕੌਰ ਦੀ ਗੜ੍ਹੀ ਨੂੰ ਛੱਡਣ ਸਮੇਂ ਕਲਗੀਧਰ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਆਪਣੇ ਚਰਨਾਂ ਵਿੱਚ ਚਰਨਾਂ ਦਾ ਜੋੜਾ ਕੱਢਿਆ। ਸਰਦੀ ਦੀ ਰੁੱਤ ਸੀ, ਪੋਹ ਦਾ ਮਹੀਨਾ ਸੀ, ਜੰਗਲਾਂ ਬੀਆਬਾਨਾਂ ਉਜਾੜਾਂ ਦੇ ਰਾਹਾਂ ਵਿੱਚ ਲੰਘ ਕੇ ਜਾਣਾ ਪੈਣਾ ਸੀ।
ਗੁਰਮੁਖ ਪਿਆਰੇ ਭਾਈ ਦਇਆ Singh ਹੋਰਾਂ ਬੇਨਤੀ ਕੀਤੀ, ਗਰੀਬ ਨਵਾਜ ਆ ਚਰਨਾਂ ਵਿੱਚ ਜੋੜਾ ਕਿਉਂ ਕੱਢਿਆ? ਘੱਟੋ ਘੱਟ ਚਰਨਾਂ ਵਿੱਚ ਜੋੜਾ ਤੇ ਪਹਿਨ ਕੇ ਨਿਕਲੋ। ਗਰੀਬ ਨਵਾਜ ਸਰਦੀ ਦੀ ਰੁੱਤ ਆ, ਨੰਗੇ ਪੈਰੀ ਚੱਲ ਚੱਲ ਕੇ ਹਜ਼ੂਰ ਦੇ ਪਵਿੱਤਰ ਚਰਨਾਂ 'ਚ ਛਾਲੇ ਪੈ ਜਾਣਗੇ। ਜੰਗਲ ਬੀਆਬਾਨਾਂ ਦਾ ਰਾਹ ਹੈ, ਜੰਗਲ ਦੇ ਜੰਗਲੀ ਕੰਡੇ ਵੱਜ ਵੱਜ ਕੇ ਹਜ਼ੂਰ ਦੇ ਪਵਿੱਤਰ ਚਰਨਾਂ ਵਿੱਚ ਖੂਨ ਦੀਆਂ ਧਾਰਾਂ ਵਹਿ ਜਾਣਗੀਆਂ। ਕਲਗੀਧਰ ਪਾਤਸ਼ਾਹ ਲੱਗੇ ਕਹਿਣ, ਦਇਆ ਸਿਆਂ ਇੱਕ ਰਾਤ ਹਨੇਰੀ ਹੈ, ਦੂਜੇ ਆਕਾਸ਼ ਲੋਕ ਵਿੱਚ ਬੱਦਲ ਛਾਏ ਹੋਏ ਨੇ। ਦਇਆ ਸਿਆਂ ਤੀਜੇ ਪਾਸੇ ਲਾਸ਼ਾਂ ਦੇ ਅੰਬਾਰ ਜਾਨੀ ਢੇਰ ਲੱਗੇ ਹੋਏ ਨੇ। ਦਇਆ ਸਿਆਂ ਆਪਣੇ ਤੇ ਪਰਾਏ ਦੀ ਸਿਆਣ ਜਾਨੀ ਪਹਿਚਾਣ ਨਹੀਂ ਹੋ ਰਹੀ। ਦਇਆ ਸਿਆਂ ਚਰਨਾਂ ਦੇ ਵਿੱਚ ਜੋੜਾ ਇਸ ਕਰਕੇ ਕੱਢਿਆ, ਹੋ ਸਕਦਾ ਏ ਜੰਗ ਦੇ ਮੈਦਾਨ 'ਚ ਲੜਦੇ ਲੜਦੇ ਸਾਡੇ ਕਿਸੇ Singh ਸੂਰਮੇ ਸ਼ਹੀਦ ਦੇ ਸਿਰ ਤੋਂ ਦਸਤਾਰ ਲਹਿ ਗਈ ਹੋਵੇ। ਇਹ ਵੀ ਕੋਈ ਵੱਡੀ ਗੱਲ ਨਹੀਂ, ਕਿਸੇ Singh ਸੂਰਮੇ ਸ਼ਹੀਦ ਦੇ ਸਿਰ ਤੋਂ ਦਸਤਾਰ ਲਹਿਣੇ ਕਰਕੇ ਉਹਦੇ ਸਿਰ ਦੇ ਕੇਸ ਖਿੰਡਰ ਗਏ ਹੋਣ। ਦਇਆ Singh ਜੇ ਚਰਨਾਂ ਵਿੱਚ ਜੋੜਾ ਪਹਿਨ ਕੇ ਨਿਕਲੇ, ਉਹ ਕਿਤੇ ਹਨੇਰੀ ਰਾਤ ਦੇ ਵਿੱਚ ਸਾਡੇ ਚਰਨਾਂ ਦਾ ਜੋੜਾ ਕਿਸੇ Singh ਸ਼ਹੀਦ ਦੇ ਕੇਸਾਂ ਨੂੰ ਟੱਚ ਨਾ ਕਰ ਜਾਵੇ। ਦਇਆ Singh ਜੇ ਜੋੜਾ ਪਹਿਨ ਕੇ ਨਿਕਲੇ ਹਨੇਰੀ ਰਾਤ ਵਿੱਚ ਸਾਡੇ ਚਰਨਾਂ ਦਾ ਜੋੜਾ ਜੇਕਰ ਕਿਸੇ Singh ਸ਼ਹੀਦ ਦੇ ਕੇਸਾਂ ਨੂੰ ਟੱਚ ਕਰ ਗਿਆ ਹੋਏ, ਦਇਆ Singh ਕੇਸਾਂ ਦੀ ਨਰਾਦਰੀ ਤੇ ਹੋਵੇਗੀ ਓਏ, ਕਿਤੇ ਕੇਸਾਂ ਦੇ ਵਿੱਚ ਪਏ ਅਮਰ ਦੀ ਨਰਾਦਰੀ ਨਾ ਹੋ ਜਾ Khalsa ਦੀ। Singh ਸਰ ਤੇ ਤਾਜ ਨਾ ਰਿਹਾ, ਹੱਥ ਤੇ ਬਾਜ ਨਾ ਰਿਹਾ, ਕੋਲ ਨੀਲਾ ਘੋੜਾ ਨਾ ਰਿਹਾ, ਤੋੜਾ ਨਾ ਰਿਹਾ, ਚਰਨਾਂ 'ਚ ਜੋੜਾ ਨਾ ਰਿਹਾ। ਚਮਕੌਰ ਦੀ ਗੜ੍ਹੀ ਨੂੰ ਛੱਡਣ ਲੱਗੇ ਸਮੇਂ ਇੱਕ ਤਾੜੀ ਮਾਰੀ ਹੈ। ਆ ਜਾ ਮੋਮਨ, ਜੇ ਕਿਸੇ ਨੇ ਆਪਣੀ ਮਾਂ ਦਾ ਦੁੱਧ ਪੀਤਾ, ਚੱਲਿਆ ਖਾਲਸੇ ਦਾ Guru ਚਮਕੌਰ ਦੀ ਗੜ੍ਹੀ ਨੂੰ ਛੱਡ ਕੇ। ਤਾੜੀ ਮਾਰ ਕੇ Guru ਜੀ ਆਖਦੇ, ਖਾਲਸੇ ਦਾ Guru ਚੱਲਿਆ। ਮਾਰ ਕੇ Guru ਜੀ ਉਹ ਖਾਲਸੇ ਦਾ Guru ਚੱਲਿਆ।
ਤਾੜੀ ਮਾਰ ਕੇ Guru ਜੀ Guru ਜੀ ਆਖਦੇ ਖਾਲਸੇ ਦਾ Guru ਚੱਲਿਆ। ਮਾਰ ਕੇ Guru ਜੀ ਖਾਲਸੇ ਦਾ Guru ਚੱਲਿਆ। ਗਗਨ ਦਮਾਮਾ ਪਾਤਿਓ ਕਰਿਓ ਨਿਸ਼ਾਨੇ, ਖੇਤ ਮੰਡਿਓ ਅਬ ਜੂਝਣ ਕੋ ਦਾ। Khalsa ਜੀ, ਇੱਕ ਰਾਤ ਹਨੇਰੀ ਸੀ, ਦੂਜੇ ਆਕਾਸ਼ ਲੋਕ ਵਿੱਚ ਬੱਦਲ ਛਾਏ ਹੋਏ ਸਨ। ਸਿਰ ਤੇ ਤਾਜ ਨਹੀਂ, ਹੱਥ ਤੇ ਬਾਜ ਨਹੀਂ, ਚਰਨਾਂ 'ਚ ਜੋੜਾ ਨਹੀਂ, ਕੋਲ ਨੀਲਾ ਘੋੜਾ ਨਹੀਂ। ਪਾਤਸ਼ਾਹ ਅੱਗੇ ਵਧੇ ਨੇ, ਜਾਂਦੇ ਜਾਂਦੇ ਦਸ਼ਮੇਸ਼ ਦੇ ਸੱਜੇ ਚਰਨ ਨੂੰ ਇੱਕ ਠੇਡਾ ਲੱਗਾ। ਕਿਸੇ ਨੇ ਘੁੱਟ ਕੇ ਦਸ਼ਮੇਸ਼ ਦੇ ਸੱਜੇ ਚਰਨ ਨੂੰ, ਕਿਸੇ ਨੇ ਘੁੱਟ ਕੇ ਛਾਤੀ ਦੀ ਹਿੱਕ ਨਾਲ ਲਾਇਆ। ਪਾਤਸ਼ਾਹ ਨੇ ਚਰਨ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਚਰਨ ਛਡਾਇਆ ਨਹੀਂ ਗਿਆ। ਉਹ ਪੁੱਤਰਾਂ ਵਾਲੀਓ ਮਾਮੋ, ਉਹ ਪੁੱਤਰਾਂ ਵਰਗੇ ਬਜ਼ੁਰਗੋ, ਪੁੱਤਰਾਂ ਵਾਲੇ ਬਜ਼ੁਰਗੋ ਮਾਫ ਕਰਨਾ, ਪੁੱਤਰਾਂ ਵਾਲੀਓ ਮਾਮੋ, ਪੁੱਤਰਾਂ ਵਾਲੇ ਬਜ਼ੁਰਗੋ, ਐ ਨਾ ਜਿਗਰਾ ਕਿਸੇ ਦਾ, ਕਦੇ ਸਮਾਂ ਬਣਿਆ ਤੇ ਵਿਚਾਰ ਕਰਾਂਗੇ। ਪਾਤਸ਼ਾਹ ਨੇ ਸੱਜੇ ਚਰਨ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ, ਚਰਨ ਛਡਾਇਆ ਨਹੀਂ ਗਿਆ। ਥੱਲੇ ਝਾਕਣ ਦੀ ਕੋਸ਼ਿਸ਼ ਕੀਤੀ, ਕੁਝ ਨਜ਼ਰ ਨਹੀਂ ਆਇਆ, ਕਿਉਂਕਿ ਆਕਾਸ਼ ਲੋਕ 'ਚ ਬੱਦਲ ਛਾਏ ਹੋਏ ਸਨ ਤੇ ਦੂਜੀ ਕਾਲੀ ਬੋਲੀ ਹਨੇਰੀ ਰਾਤ ਸੀ। ਆਕਾਸ਼ ਲੋਕ ਦੇ ਟਿਮ ਟਮਾਉਂਦੇ ਮੰਡਰਾਉਂਦੇ ਬੱਦਲਾਂ ਦੇ ਵਿੱਚ ਇੱਕ ਬਿਜਲੀ ਚਮਕੀ ਤੇ ਕੁਝ ਚਾਨਣਾ ਹੋਇਆ। ਪਾਤਸ਼ਾਹ ਨੇ ਆਪਣੇ ਸੱਜੇ ਚਰਨ ਵੱਲ ਝਾਕਿਆ, ਕੀ ਤੱਕਿਆ? ਜਿੱਥੇ ਜ਼ਿੰਦਗੀ ਤੇ ਮੌਤ ਇੱਕ ਹੁੰਦੀ ਆ, ਕੀ ਤੱਕਿਆ? ਸੱਜੇ ਚਰਨ ਨੂੰ ਵੱਡੇ ਸਾਹਿਬਜ਼ਾਦਾ ਬਾਬਾ ਅਜੀਤ Singh ਨੇ ਫੜਿਆ ਹੋਇਆ। Singh ਹਜ਼ੂਰ ਨੇ ਆਖਿਆ, ਅਜੀਤ ਸਿਆਂ, ਸਾਡੇ ਚਰਨ ਨੂੰ ਕਿਉਂ ਫੜਿਆ ਬੇਟਾ? ਸਾਡੇ ਚਰਨ ਨੂੰ ਛੱਡ ਦੇ, ਜਾਓ ਆਪਣੇ ਦਾਦਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਗੋਦੀ ਦਾ ਆਨੰਦ ਮਾਣੋ ਸੱਚਖੰਡ 'ਚ ਜਾ ਕੇ। ਬਾਬਾ ਅਜੀਤ Singh ਨੇ ਆਖਿਆ, ਪਿਤਾ ਜੀ, ਜਿਸ ਗੜ੍ਹੀ ਵਾਸਤੇ ਤੁਹਾਡੇ ਜਾਨਾਂ ਤੋਂ ਪਿਆਰੇ ਪੁੱਤ ਤੇ ਜਾਨਾਂ ਤੋਂ ਪਿਆਰੇ Sikh ਸ਼ਹੀਦ ਹੋ ਗਏ ਨੇ, ਉਹ ਗੜ੍ਹੀ ਛੱਡ ਕੇ ਜਾ ਰਹੇ ਹੋ? ਗੁਰਦੇਵ ਨੇ ਆਖਿਆ ਤੇ ਆਖਿਆ, ਅਜੀਤ ਸਿਆਂ, ਸਾਡੇ ਚਰਨ ਨੂੰ ਛੱਡ ਦੇ, ਸਾਨੂੰ ਪੰਥ ਦਾ ਹੁਕਮ ਹੈ, ਇੱਕ ਮਿੰਟ ਵੀ ਨਹੀਂ ਠਹਿਰ ਸਕਦੇ। ਬਾਬਾ ਅਜੀਤ Singh ਨੇ ਹਜ਼ੂਰ ਦੇ ਚਰਨ ਨੂੰ ਛੱਡ ਦਿੱਤਾ। ਬਾਬਾ ਅਜੀਤ Singh ਦੀਆਂ ਅੱਖਾਂ ਮੁੰਦਦੀਆਂ ਮੁੰਦ ਗਈਆਂ, ਸਦਾ ਲਈ ਮੁੰਦ ਗਈਆਂ, ਜੋ ਮੁੜ ਕੇ ਨਾ ਖੁੱਲੀਆਂ ਤੇ ਇੱਕ ਇਤਿਹਾਸ ਬਣ ਕੇ ਰਹਿ ਗਿਆ Khalsa ਜੀ।